ਜੇ ਤੂੰ ਬਚਣਾ ਹੈ ਤਾਂ ਆਪਣਿਆਂ ਤੋਂ ਬਚ, ਇਹ ਨਾ ਸੋਚ ਕਿ ਲੋਕ ਕੀ ਕਹਿਣਗੇ। ਸੱਚ ਜਾਣੀ ਤੈਨੂੰ ਉਜੜਦੇ ਨੂੰ ਵੇਖ ਸਵਾਦ ਆਪਣੇ ਹੀ ਲੈਣਗੇ। ਅਕਸਰ ਮੈਂ ਇਹ ਸੋਚਿਆ ਕਰਦਾ ਸੀ ਕਿ ਜਿਹੜਾ ਹੈ ਹੀ ਆਪਣਾ, ਉਹਨਾਂ ਤੋਂ ਕਿਸੇ ਨੁਕਸਾਨ ਦੀ ਆਸ ਕਿਵੇਂ ਕੀਤੀ ਜਾ ਸਕਦੀ ਹੈ। ਜ਼ਿੰਦਗੀ ਵਿੱਚ ਮੈਨੂੰ ਰਿਸ਼ਤੇਦਾਰਾਂ ਦੀਆਂ ਦੋਗਲੀਆਂ ਨੀਤੀਆਂ ਨੇ ਵੀ ਬਹੁਤ ਕੁਝ ਸਿਖਾਇਆ ਹੈ ਅਤੇ ਆਪਣੀ ਦੋਸਤੀ ਦਾ ਦਾਅਵਾ ਕਰਨ ਵਾਲੇ ਆਪਣੇ ਦੇ ਵਤੀਰੇ ਨੇ ਵੀ ਅਜਿਹਾ ਬਹੁਤ ਕੁਝ ਸਿਖਾਇਆ ਕਿ ਉਹਨਾਂ ਤੋਂ ਪਾਸਾ ਵੱਟ ਕੇ ਲੰਘਣ ਲਈ ਮਜਬੂਰ ਹੋਣਾ ਪਿਆ। ਕਿਸੇ ਨੇ ਇਹ ਲਿਖਤੀ ਸ਼ਿਕਾਇਤ ਕਰ ਦਿੱਤੀ ਕਿ ਮੈਂ ਨੌਕਰੀ ਕਰਦਿਆਂ ਪੱਤਰਕਾਰੀ ਕਰ ਰਿਹਾ ਹਾਂ। ਇੰਨਾ ਹੀ ਨਹੀਂ, ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ ਕਿ ਮੈਂ ਲੋਕਾਂ ਦਾ ਸ਼ੋਸ਼ਣ ਕਰਦਾ ਹਾਂ ਅਤੇ ਲੋਕਾਂ ਪਾਸੋਂ ਪੈਸੇ ਲੈ ਕੇ ਖਬਰਾਂ ਲਾਉਂਦਾ ਹਾਂ। Punjab twenty four seven T V ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਸੀਨੀਅਰ ਪੱਤਰਕਾਰ ਮਨਮੋਹਨ ਸਿੰਘ ਢਿੱਲੋਂ ਹੋਰਾਂ ਦਾ ਇੱਕ ਮਿਡਲ ਲੈ ਰਹੇ ਹਾਂ, ਜਿਹਦਾ ਸਿਰਲੇਖ ਹੈ ਆਪਣਿਆਂ ਤੋਂ ਬਚੋ। ਮਨਮੋਹਨ ਸਿੰਘ ਢਿੱਲੋਂ ਲਿਖਦੇ ਹਨ, ਬਚਪਨ ਵਿੱਚ ਅਕਸਰ ਇਹ ਸੁਣਿਆ ਕਰਦਾ ਸਾਂ ਕਿ ਆਪਣਿਆਂ ਤੇ ਆਪਣੇ ਚੁਗਲਖੋਰਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਚੁਗਲਖੋਰਾਂ ਤੋਂ ਬਚਣ ਦੀ ਗੱਲ ਤਾਂ ਉਸ ਵੇਲੇ ਵੀ ਸਮਝ ਆਉਂਦੀ ਸੀ, ਕਿਉਂਕਿ ਅਜਿਹੀ ਇੱਕ ਘਟਨਾ ਮੇਰੇ ਸਾਹਮਣੇ ਵਾਪਰੀ ਸੀ, ਪਰ ਆਪਣਿਆਂ ਤੋਂ ਬਚਣ ਦੀ ਗੱਲ ਦਿਮਾਗ ਦੇ ਕਿਸੇ ਕੋਨੇ ਵਿੱਚ ਵੀ ਨਹੀਂ ਸੀ ਬਹਿੰਦੀ। ਆਪਣਿਆਂ ਤੋਂ ਬਚੋ ਕਈ ਵਾਰ ਟਰੱਕਾਂ ਦੇ ਪਿੱਛੇ ਲਿਖਿਆ ਵੀ ਪੜ੍ਹਿਆ ਸੀ, ਪਰ ਇਹ ਗੱਲ ਫਿਰ ਵੀ ਸਮਝ ਨਹੀਂ ਲੱਗੀ ਸੀ। ਹਾਂ, ਇੱਕ ਵਾਰ ਕਿਸੇ ਲੇਖਕ ਦੀਆਂ ਇਹ ਲਾਈਨਾਂ ਪੜ੍ਹੀਆਂ ਸਨ, ਜੇ ਤੂੰ ਬਚਣਾ ਹੈ ਤਾਂ ਆਪਣਿਆਂ ਤੋਂ ਬਚ, ਇਹ ਨਾ ਸੋਚ ਕਿ ਲੋਕ ਕੀ ਕਹਿਣਗੇ, ਸੱਚ ਜਾਣੀ ਤੈਨੂੰ ਉਜੜਦੇ ਨੂੰ ਵੇਖ ਸਵਾਦ ਆਪਣੇ ਹੀ ਲੈਣਗੇ। ਇਹ ਗੱਲ ਕੁਝ ਮੇਰੇ ਪੱਲੇ ਪਈ ਸੀ, ਪਰ ਇਸ ਬਾਰੇ ਕਦੇ ਬਹੁਤਾ ਸੋਚਿਆ ਨਹੀਂ ਸੀ। ਕਿਸੇ ਦੇ ਮੱਥੇ ਤੇ ਇਹ ਤਾਂ ਨਹੀਂ ਲਿਖਿਆ ਹੁੰਦਾ ਕਿ ਉਹ ਤੁਹਾਡਾ ਵਿਸ਼ਵਾਸ ਪਾਤਰ ਹੈ ਜਾਂ ਤੁਹਾਡੇ ਨਾਲ ਅੰਦਰੋਂ ਖਾਰ ਖਾਣ ਵਾਲਾ ਜਾਂ ਵਿਰੋਧ ਰੱਖਣ ਵਾਲਾ ਹੈ। ਇਸੇ ਲਈ ਅਸੀਂ ਅਕਸਰ ਹਰੇਕ ਨੂੰ ਆਪਣਾ ਸਮਝ ਕੇ ਉਸ ਨਾਲ ਦਿਲ ਦੀ ਗੱਲ ਸਾਂਝੀ ਕਰ ਲੈਂਦੇ ਹਾਂ। ਜੇਕਰ ਕਿਸੇ ਮਿੱਤਰ ਨੂੰ ਆਪਣਾ ਸਮਝ ਕੇ ਆਪਣੇ ਦਿਲ ਦੀ ਗੱਲ ਕਰਦੇ ਹਾਂ ਤਾਂ ਅਗਲਾ ਕਦੇ ਵੀ, ਜੇ ਉਹ ਖਾਰ ਰੱਖਦਾ ਵੀ ਹੋਵੇ, ਇਹ ਮਹਿਸੂਸ ਨਹੀਂ ਹੋਣ ਦੇਵੇਗਾ ਕਿ ਉਹ ਤੁਹਾਡੇ ਪ੍ਰਤੀ ਸੁਹਿਰਦ ਨਹੀਂ। ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਜਿਹੜਾ ਕੰਮ ਅਸੀਂ ਕਰਦੇ ਹਾਂ ਉਸ ਵਿੱਚ ਸਫਲ ਹੋ ਜਾਂਦੇ ਹਾਂ, ਪਰ ਅਜਿਹਾ ਕੰਮ ਕਿਸੇ ਦੋਸਤ ਦੀ ਪਹੁੰਚ ਵਿੱਚ ਨਹੀਂ ਹੁੰਦਾ ਤੇ ਉਹ ਦੋਸਤੀ ਦੇ ਬਾਵਜੂਦ ਸਾਡੇ ਲਈ ਤਕਲੀਫਦੇਹ ਬਣ ਜਾਂਦਾ ਹੈ। ਅਕਸਰ ਮੈਂ ਇਹ ਸੋਚਿਆ ਕਰਦਾ ਸੀ ਕਿ ਜਿਹੜਾ ਹੈ ਹੀ ਆਪਣਾ, ਉਹਨਾਂ ਤੋਂ ਕਿਸੇ ਨੁਕਸਾਨ ਦੀ ਆਸ ਕਿਵੇਂ ਕੀਤੀ ਜਾ ਸਕਦੀ ਹੈ। ਇਹ ਦਾਇਰਾ ਕੇਵਲ ਪਰਿਵਾਰ, ਖੂਨ ਦੇ ਰਿਸ਼ਤੇ ਜਾਂ ਫਿਰ ਰਿਸ਼ਤੇਦਾਰਾਂ ਤੱਕ ਸੀਮਿਤ ਨਹੀਂ ਹੁੰਦਾ। ਇਸ ਵਿੱਚ ਤੁਹਾਡੇ ਕੁਝ ਦੋਸਤ, ਉਹ ਵੀ ਸਾਥੀ ਸਾਥੀ ਦੋਸਤ ਵੀ ਸ਼ਾਮਲ ਹੁੰਦੇ ਹਨ, ਜਿਹੜੇ ਨੌਕਰੀ ਦੇ ਅੱਠ ਘੰਟੇ ਤੁਹਾਡੇ ਨਾਲ ਰਹਿੰਦੇ ਹਨ। ਪਰ ਜ਼ਿੰਦਗੀ ਨੇ ਮੈਨੂੰ ਇਹ ਸਿਖਾਇਆ ਕਿ ਰਿਸ਼ਤੇਦਾਰ ਵੀ ਆਪਣਿਆਂ ਤੋਂ ਬਚਣ ਵਾਲਿਆਂ ਵਿੱਚ ਹੀ ਆਉਂਦੇ ਨੇ, ਤੇ ਉਹ ਵੀ ਜਿਹੜੇ ਤੁਸੀਂ ਆਪਣੇ ਸੱਜਣ ਮਿੱਤਰ ਬਣਾਏ ਹਨ, ਉਹ ਵੀ ਜਿਹੜੇ ਤੁਹਾਡੇ ਕੁਲੀਗ ਹੋਣ ਤੇ ਤੁਹਾਡੇ ਆਪਣੇਪਣ ਦਾ ਦਾਅਵਾ ਭਰਦੇ ਹੋਣ। ਜ਼ਿੰਦਗੀ ਵਿੱਚ ਮੈਨੂੰ ਰਿਸ਼ਤੇਦਾਰਾਂ ਦੀਆਂ ਦੋਗਲੀਆਂ ਨੀਤੀਆਂ ਨੇ ਵੀ ਬਹੁਤ ਕੁਝ ਸਿਖਾਇਆ ਹੈ ਅਤੇ ਆਪਣੀ ਦੋਸਤੀ ਦਾ ਦਾਅਵਾ ਕਰਨ ਵਾਲੇ ਆਪਣੇ ਦੇ ਵਤੀਰੇ ਨੇ ਵੀ ਅਜਿਹਾ ਬਹੁਤ ਕੁਝ ਸਿਖਾਇਆ ਕਿ ਉਹਨਾਂ ਤੋਂ ਪਾਸਾ ਵੱਟ ਕੇ ਲੰਘਣ ਲਈ ਮਜਬੂਰ ਹੋਣਾ ਪਿਆ। ਪੱਤਰਕਾਰੀ ਮੇਰਾ ਸ਼ੌਕ ਰਿਹਾ ਹੈ ਤੇ ਮੈਂ ਅੱਜ ਵੀ ਇਸ ਨੂੰ ਉਸੇ ਸ਼ਿੱਦਤ ਤੇ ਸੁਹਿਰਦਤਾ ਨਾਲ ਨਿਭਾ ਰਿਹਾ ਹਾਂ। ਨੌਕਰੀ ਵਿੱਚ ਹੁੰਦਿਆਂ ਹੋਇਆਂ ਵੀ ਮੈਂ ਪੱਤਰਕਾਰੀ ਦੇ ਸ਼ੌਕ ਤੋਂ ਕਦੇ ਵੇਸਲਾ ਨਹੀਂ ਸਾਂ ਹੋਇਆ। ਨੌਕਰੀ ਅਤੇ ਪੱਤਰਕਾਰੀ ਨੂੰ ਆਪਣੀ ਥਾਂ ਤੇ ਰੱਖ ਕੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਮੈਂ ਇੱਕ ਸੰਤੁਲਨ ਬਣਾ ਕੇ ਰੱਖਿਆ ਸੀ, ਪਰ ਪੱਤਰਕਾਰੀ ਵਿੱਚੋਂ ਪੈਸਾ ਨਹੀਂ ਸੀ ਕਮਾਇਆ, ਤਨਖਾਹ ਨਹੀਂ ਸੀ ਲਈ ਅਤੇ ਨਾ ਹੀ ਇਸ ਨੂੰ ਗਲਤ ਮੰਤਵ ਲਈ ਵਰਤਿਆ ਸੀ। ਪੱਤਰਕਾਰੀ ਨੂੰ ਮੈਂ ਕੇਵਲ ਇੱਕ ਸ਼ੌਕ ਵਜੋਂ ਤੇ ਆਪਣੀ ਮਾਨਸਿਕ ਸੰਤੁਸ਼ਟੀ ਲਈ ਹੀ ਅਪਣਾਇਆ ਸੀ। ਇਸੇ ਸੰਤੁਲਨ ਨੇ ਮੈਨੂੰ ਸ਼ੋਹਰਤ ਵੀ ਦਿੱਤੀ, ਉਤਸ਼ਾਹ ਵੀ ਵਧਾਇਆ ਤੇ ਮੇਰੀ ਪਛਾਣ ਵੀ ਬਣਾਈ। ਪਰ ਇਹੋ ਗੱਲ ਮੇਰੇ ਆਪਣੇ ਕੁਲੀਗ ਕੁਝ ਆਪਣਿਆਂ ਨੂੰ ਰਾਸ ਨਹੀਂ ਸੀ ਆਈ। ਕਿਸੇ ਨੇ ਇਹ ਲਿਖਤੀ ਸ਼ਿਕਾਇਤ ਕਰ ਦਿੱਤੀ ਕਿ ਮੈਂ ਨੌਕਰੀ ਕਰਦਿਆਂ ਪੱਤਰਕਾਰੀ ਕਰ ਰਿਹਾ ਹਾਂ। ਇੰਨਾ ਹੀ ਨਹੀਂ, ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ ਕਿ ਮੈਂ ਲੋਕਾਂ ਦਾ ਸ਼ੋਸ਼ਣ ਕਰਦਾ ਹਾਂ ਅਤੇ ਲੋਕਾਂ ਪਾਸੋਂ ਪੈਸੇ ਲੈ ਕੇ ਖਬਰਾਂ ਲਾਉਂਦਾ ਹਾਂ। ਇਹ ਸ਼ਿਕਾਇਤ ਦੇ ਸਬੰਧ ਵਿੱਚ ਉੱਚ ਅਧਿਕਾਰੀਆਂ ਨੇ ਮੇਰੇ ਪਾਸੋਂ ਲਿਖਤੀ ਜਵਾਬ ਮੰਗ ਲਿਆ। ਮੈਂ ਇਹ ਲਿਖ ਕੇ ਦਿੱਤਾ ਕਿ ਮੇਰੇ ਤੇ ਝੂਠੇ ਦੋਸ਼ ਲਾਏ ਗਏ ਹਨ, ਇਸ ਲਈ ਕਿਰਪਾ ਕਰਕੇ ਸ਼ਿਕਾਇਤ ਕਰਨ ਵਾਲੇ ਕੋਲੋਂ ਮੇਰੇ ਤੇ ਲਾਏ ਗਏ ਦੋਸ਼ਾਂ ਬਾਰੇ ਹਲਫੀਆ ਬਿਆਨ ਲੈ ਕੇ ਦਿੱਤਾ ਜਾਵੇ। ਪਰ ਸਰਨਾਮਾ ਗਲਤ ਹੋਣ ਅਤੇ ਸ਼ਿਕਾਇਤ ਝੂਠੀ ਹੋਣ ਕਰਕੇ ਉਸ ਵਿਅਕਤੀ ਨੇ ਕੋਈ ਹਲਫੀਆ ਬਿਆਨ ਨਹੀਂ ਸੀ ਦਿੱਤਾ। ਕੁਝ ਦਿਨਾਂ ਬਾਅਦ ਯੂਨੀਵਰਸਿਟੀ ਦੇ ਉੱਚ ਅਧਿਕਾਰੀਆਂ ਨੇ ਮੈਨੂੰ ਆਪਣੇ ਦਫ਼ਤਰ ਵਿੱਚ ਸੱਦਿਆ ਸੀ। ਉਹਨਾਂ ਕਿਹਾ ਕਿ ਮੈਂ ਤੁਹਾਡੇ ਕੰਮ ਵਿਵਹਾਰ ਬਾਰੇ ਸਾਰੀ ਜਾਣਕਾਰੀ ਲੈ ਲਈ ਹੈ। ਇਹ ਸਭ ਕੁਝ ਮੈਂ ਸ਼ਿਕਾਇਤ ਦੀ ਕਾਪੀ ਤੁਹਾਨੂੰ ਭੇਜਣ ਤੋਂ ਪਹਿਲਾਂ ਪਤਾ ਕਰ ਲਿਆ ਸੀ। ਮੈਨੂੰ ਪਤਾ ਹੈ ਕਿ ਇਹ ਸਭ ਕੁਝ ਝੂਠ ਹੈ ਤੇ ਇਸ ਵਿੱਚ ਕੋਈ ਦਮ ਵੀ ਨਹੀਂ। ਤੁਹਾਡੇ ਨਾਲ ਕੋਈ ਖਾਰ ਖਾਂਦਾ ਹੋਏਗਾ। ਮੈਨੂੰ ਉਹਨਾਂ ਆਪਣੇ ਕੋਲ ਬਿਠਾ ਲਿਆ ਅਤੇ ਆਖਿਆ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਮੇਰੀ ਇਹ ਗੱਲ ਤੁਸੀਂ ਪੱਲੇ ਬੰਨ੍ਹ ਲੈਣੀ, ਇਹ ਜ਼ਿੰਦਗੀ ਭਰ ਤੁਹਾਡੇ ਕੰਮ ਆਵੇਗੀ। ਤੁਸੀਂ ਹਰੇਕ ਨੂੰ ਆਪਣਾ ਨਾ ਸਮਝੋ, ਜਿਨ੍ਹਾਂ ਨੂੰ ਤੁਸੀਂ ਆਪਣੇ ਸਮਝਦੇ ਹੋ ਉਹਨਾਂ ਤੋਂ ਵੀ ਬਚ ਕੇ ਰਹੋ। ਉਹਨਾਂ ਆਖਿਆ, ਆਪਣਿਆਂ ਤੋਂ ਬਚੋ, ਅਤੇ ਇਹ ਕਹਿ ਕੇ ਸ਼ਿਕਾਇਤ ਦੇ ਟੁਕੜੇ ਟੁਕੜੇ ਕਰਕੇ ਰੱਦੀ ਦੀ ਟੋਕਰੀ ਵਿੱਚ ਸੁੱਟ ਦਿੱਤੇ। ਉਹਨਾਂ ਵੱਲੋਂ ਦਿੱਤੀ ਗਈ ਇਹ ਨਸੀਹਤ ਮੈਂ ਅੱਜ ਵੀ ਸੰਭਾਲੀ ਹੋਈ ਹੈ। ਦਿਲਚਸਪੀ ਵਾਲੀ ਗੱਲ ਇਹ ਹੋਈ ਕਿ ਜਿਸ ਸ਼ਖਸ ਨੇ ਮੇਰੇ ਖਿਲਾਫ ਸ਼ਿਕਾਇਤ ਕੀਤੀ ਸੀ, ਮੈਨੂੰ ਉਸ ਬਾਰੇ ਕਿਸੇ ਉਸ ਦੇ ਆਪਣੇ ਨੇ ਹੀ ਦੱਸ ਦਿੱਤਾ ਸੀ। ਸੋ ਮਨਮੋਹਨ ਢਿੱਲੋਂ ਹੋਰਾਂ ਦਾ ਇਹ ਲੇਖ ਕਿ ਆਪਣਿਆਂ ਤੋਂ ਬਚੋ, ਆਪਣੇ ਦਾ ਭਾਵ ਆਪਣੇ ਆਲੇ ਦੁਆਲੇ ਜਿਨ੍ਹਾਂ ਨਾਲ ਤੁਸੀਂ ਵਿਚਰਦੇ ਹੋ, ਉਹ ਤੁਹਾਡੇ ਨਾਲ ਅੰਦਰੋਂ ਕਿਸ ਤਰ੍ਹਾਂ ਵਰਤਦੇ ਨੇ, ਕਿਹੋ ਜਿਹੀ ਖਾਰ ਰੱਖਦੇ ਨੇ, ਇਹਦਾ ਤੁਹਾਨੂੰ ਕਦੀ ਅਹਿਸਾਸ ਵੀ ਨਹੀਂ ਹੁੰਦਾ। ਸੋ ਇਹ ਸੀ ਅੱਜ ਦਾ ਸਾਡਾ ਤੀਸਰੀ ਅੱਖ ਪ੍ਰੋਗਰਾਮ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।